ਅੱਜ ਉਸ ਕਲੱਬ ਦੇ ਮੁੱਖ ਸੇਵਾਦਾਰ ਨਾਲ ਗੱਲ ਕਰਾਵਾਂਗੇ, ਰੂਬਰੂ ਕਰਾਵਾਂਗੇ, ਜਿਹੜੇ ਸਾਲ ਦੇ ਵਿੱਚ ਦੋ ਧਾਰਮਿਕ ਫੰਕਸ਼ਨ ਕਰਦੇ ਨੇ ਔਰ ਦੋਨੋਂ ਹੀ ਧਾਰਮਿਕ ਫੰਕਸ਼ਨਾਂ ਦਾ ਇੰਤਜ਼ਾਰ ਜੇ ਕਹੀਏ ਬਟਾਲਾ ਹੀ ਨਹੀਂ, ਬਟਾਲੇ ਦੇ ਨਾਲ ਲੱਗਦੇ ਇਲਾਕਿਆਂ ਨੂੰ ਵੀ ਰਹਿੰਦਾ ਕਿ ਕੀ ਨਵਾਂ ਕਰਨਗੇ। ਅੱਜ ਜਦੋਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੁੰਦੀ ਹੈ ਕਿ ਇਹ ਪ੍ਰਭੂ ਰਾਮ ਦੇ ਰਾਮ ਨੌਮੀ ਦੇ ਉਪਲਕਸ਼ ਦੇ ਵਿੱਚ ਇੱਕ ਵਾਰੀ ਫੇਰ ਸ਼ੋਭਾ ਯਾਤਰਾ ਦਾ ਹਿੱਸਾ ਬਣਨਗੇ, ਤਾਂ ਅਸੀਂ ਵੀ ਆਪਣੀ ਟੀਮ ਸਮੇਤ ਇਸ ਕਲੱਬ ਦੇ ਮੁੱਖ ਸੇਵਾਦਾਰ ਕੋਲ ਪਹੁੰਚੇ ਹਾਂ ਤੇ ਜਾਣਾਂਗੇ ਕੀ ਸਮਾਗਮ ਰਹਿਣਗੇ, ਕੀ ਪ੍ਰੋਗਰਾਮ ਰਹਿਣਗੇ, ਕੀ ਨਵਾਂ ਦਿਖਾਉਣਗੇ ਬਟਾਲਾ ਸ਼ਹਿਰ ਵਾਸੀਆਂ ਨੂੰ। ਮੇਰੀ ਮੁਰਾਦ ਹੈ ਨਿਊ ਏਕਤਾ ਕਲੱਬ ਦੇ ਮੁੱਖ ਸੇਵਾਦਾਰ ਧੀਰਜ ਕੁੰਦਰਾ ਨੂੰ। ਰਾਮ ਰਾਮ ਜੀ।
ਜੈ ਸ਼੍ਰੀ ਰਾਮ।
ਕੁੰਦਰਾ ਸਾਹਿਬ, ਦੋ ਫੰਕਸ਼ਨ ਤੁਸੀਂ ਕਰਦੇ ਹੋ ਜੋ ਸ਼ਹਿਰ ਵਾਸੀਆਂ ਦੇ ਸਾਹਮਣੇ, ਹਰ ਵਾਰ ਕੁਝ ਨਵਾਂ, ਇਸ ਵਾਰ ਕੀ ਨਵਾਂ ਕਰਨ ਜਾ ਰਹੇ ਹੋ?
New Ekta club ਹਰ ਵਾਰੀ ਕੋਈ ਨਵੀਂ ਚੀਜ਼ ਦੇਣ ਦੀ ਕੋਸ਼ਿਸ਼ ਕਰਦਾ ਤੇ ਇਸ ਵਾਰ ਵੀ ਰਾਮਨੌਮੀ ਦੇ ਤਿਉਹਾਰ ਤੇ, ਰਾਮ ਜੀ ਦੇ ਪਰਵ ਤੇ ਕੁਛ ਨਵਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਸਸਪੈਂਸ ਹੀ ਰਹਿਣ ਦਿੱਤਾ ਜਾਏ ਕਿ ਲੋਕੀ ਉਹ ਦੇਖਣ। ਨਵੀਂ ਚੀਜ਼ ਹੈ, ਮੇਰਾ ਵਾਅਦਾ ਵਾ ਕਿ ਸ਼ਹਿਰ ਵਾਸੀ ਬਹੁਤ ਪਸੰਦ ਕਰਨਗੇ।
ਨਾਸਿਕ ਦਾ ਬੈਂਡ ਹੋਵੇ, ਸੂਬੇ ਤੋਂ ਬਾਹਰੋਂ ਭਵਨ ਆਉਣਾ ਹੋਵੇ, ਲਾਈਟ ਲੱਗਣੀ ਹੋਵੇ, ਕੁਝ ਵੱਖਰਾ ਲੱਭਦੇ ਹੋ ਸਾਡੇ ਦਰਸ਼ਕਾਂ ਨੂੰ, ਸ਼ਹਿਰ ਵਾਸੀਆਂ ਨੂੰ, ਕੁਝ ਇੱਕ ਐਸੀ ਗੱਲ ਜਿਹੜੀ ਉਹ ਇੰਤਜ਼ਾਰ ਰਵੇ ਕਿ ਰਾਮਨੌਮੀ ਤੇ ਕੀ ਕੀਤਾ ਜਾ ਰਿਹਾ।
ਇਸ ਵਾਰ ਇਕੱਲਾ ਬੈਂਡ ਨਹੀਂ ਹੋਏਗਾ, ਬੈਂਡ ਦੇ ਨਾਲ ਇੱਕ ਚੀਜ਼ ਹੋਰ ਐਡ ਹੋਏਗੀ। ਪਿਛਲੀ ਵਾਰ ਇਕੱਲਾ ਬੈਂਡ ਸੀ, ਇਸ ਵਾਰ ਬੈਂਡ ਦੇ ਨਾਲ ਹੋਰ ਚੀਜ਼ ਇੱਕ ਹੋਏਗੀ। ਦੋ ਚੀਜ਼ਾਂ ਹੋਣਗੀਆਂ ਸ਼ੋਭਾ ਯਾਤਰਾ ਦੇ ਵਿੱਚ।
ਇਹ ਜਿਹੜੀ ਸ਼ੋਭਾ ਯਾਤਰਾ ਹੋਏਗੀ, ਜ਼ਿਆਦਾਤਰ ਤੁਸੀਂ ਜਿਹੜੇ ਸਮਾਗਮ ਕਰਦੇ ਹੋ ਉਹ ਰਾਤ ਨੂੰ ਦੇਖਣ ਯੋਗ ਜ਼ਿਆਦਾ ਹੁੰਦੇ ਆ, ਕੀ ਇਹ ਵੀ ਤੁਸੀਂ ਇਸ ਵਾਰ ਰਾਤ ਨੂੰ ਦੇਖਣ ਯੋਗ ਹੀ ਸੰਗਤ ਦੇ ਕਰੋਗੇ?
ਬਹੁਤ ਮਜ਼ੇਦਾਰ ਕੁਐਸਚਨ ਕੀਤਾ ਨਿਤਿਨ ਜੀ ਤੁਸੀਂ। ਇਹ ਯਾਤਰਾ ਲਾਈਟਿੰਗ ਵਾਲੀ ਯਾਤਰਾ ਹੋਏਗੀ ਤੇ ਲਗਭਗ ਇਹ ਯਾਤਰਾ 11 ਵਜੇ, 11:30, 12 ਵਜੇ ਜਾ ਕੇ ਸੰਪੂਰਨ ਹੋਏਗੀ।
ਚੱਲੇਗੀ ਉੱਥੋਂ ਹੀ, ਦਾਣਾ ਮੰਡੀ ਤੋਂ ਹੀ?
ਬਿਲਕੁਲ ਜੀ, ਇਹ ਦੈਨਿਕ ਪ੍ਰਾਰਥਨਾ ਸਭਾ ਦਾ ਜਿਹੜਾ ਪ੍ਰੋਗਰਾਮ ਹਰ ਸਾਲ ਹੁੰਦਾ ਜੀ, ਉਹਨਾਂ ਦੀ ਰਹਿਨੁਮਾਈ ਦੇ ਹੇਠ ਹੀ ਚੱਲਦੀ ਹੈ ਜੀ, ਉਹਨਾਂ ਦੀ ਰਹਿਨੁਮਾਈ ਹੇਠ ਹੀ ਚੱਲੇਗੀ। ਅਸੀਂ ਉਹਨਾਂ ਦੇ ਨਾਲ ਨਾਲ ਪਿੱਛੇ ਚੱਲਾਂਗੇ ਜੀ, ਜਿੱਦਾਂ ਜਿੱਦਾਂ ਉਹ ਸਾਨੂੰ ਰੂਪਰੇਖਾ ਦੇਣਗੇ ਅਸੀਂ ਦੈਨਿਕ ਪ੍ਰਾਰਥਨਾ ਸਭਾ ਦੇ ਨਾਲ ਹੀ ਚੱਲਾਂਗੇ।
ਚਰਚਾ ਪਿੱਛੇ ਥੋੜ੍ਹੇ ਕੁਝ ਦਿਨ ਪਹਿਲਾਂ ਹੀ, ਬੇਸ਼ੱਕ ਪੋਸਟ ਤੁਹਾਡੀ ਕੱਲ੍ਹ ਰਾਤ ਪਈ ਆ, ਅੱਜ ਵਾਇਰਲ ਹੋਈ ਆ, ਲੇਕਿਨ ਉਸ ਤੋਂ ਪਹਿਲਾਂ ਇੱਕ ਚਰਚਾ ਦਾ ਵਿਸ਼ਾ ਬਣਿਆ ਸੀ ਨਿਊ ਏਕਤਾ ਕਲੱਬ। ਆਮ ਚਰਚਾ ਸੀ ਹਰ ਜ਼ੁਬਾਨ ਤੇ ਕਿ ਨਿਊ ਏਕਤਾ ਕਲੱਬ ਰਾਮਨੌਮੀ ਦੀ ਯਾਤਰਾ ਤੇ ਕੱਢੇਗਾ, ਲੇਕਿਨ ਕੱਢੇਗਾ ਇੱਕ ਦਿਨ ਪਹਿਲਾਂ ਜਾਂ ਇੱਕ ਦਿਨ ਬਾਅਦ।
ਥੋੜ੍ਹੇ ਦਿਨ ਪਹਿਲਾਂ ਨਾ ਮੈਨੂੰ ਇੱਦਾਂ ਹੀ ਇੱਕ ਭਾਈ ਮਿਲਿਆ ਤੁਹਾਡੇ ਵਾਂਗਰ ਦਾ, ਮੈਨੂੰ ਕਹਿੰਦਾ ਯਾਰ ਤੁਸੀਂ ਇਹ ਕੰਮ ਕਰਨ ਲੱਗੇ ਹੋ, ਸਾਨੂੰ ਪਤਾ ਲੱਗਾ। ਮੈਂ ਕਿਹਾ ਯਾਰ ਮੈਨੂੰ ਤਾਂ ਨਹੀਂ ਪਤਾ, ਮੈਨੂੰ ਮਤਲਬ ਨਿਊ ਏਕਤਾ ਕਲੱਬ ਦੀ ਕਿਸੇ ਟੀਮ ਮੈਂਬਰ ਨੂੰ ਨਹੀਂ ਪਤਾ। ਇਹ ਸ਼ੋਭਾ ਯਾਤਰਾ, ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਹੈ ਜੀ, ਬਾ ਸਾਲ ਜਦੋਂ ਤੱਕ ਵੀ ਇਹ ਸ਼ੋਭਾ ਯਾਤਰਾ ਨਿਊ ਏਕਤਾ ਕਲੱਬ ਦੀ ਚੱਲੇਗੀ, ਇਹ ਦੈਨਿਕ ਪ੍ਰਾਰਥਨਾ ਸਭਾ ਦੇ ਝੰਡੇ ਥੱਲੇ ਚੱਲੇਗੀ। ਜਿੱਦਣ ਉਹਨਾਂ ਦੀ ਯਾਤਰਾ ਹੋਏਗੀ, ਉਹਨਾਂ ਦੀ ਯਾਤਰਾ 5 ਅਪ੍ਰੈਲ ਦੀ ਹੈ, ਰਾਮਨੌਮੀ ਦਾ ਪਰਵ 6 ਦਾ ਵਾ, ਸੰਡੇ ਕਰਕੇ ਇਹ ਯਾਤਰਾ 5 ਨੂੰ ਹੈ। ਰਾਮਨੌਮੀ ਬਟਾਲੇ ਦੀ ਦੈਨਿਕ ਪ੍ਰਾਰਥਨਾ ਸਭਾ ਦੇ ਨਾਂ ਤੋਂ ਜਾਣੀ ਜਾਂਦੀ ਹੈ, ਅਸੀਂ ਉਹਨਾਂ ਦੇ ਪਿੱਛੇ ਪਿੱਛੇ ਚੱਲਾਂਗੇ ਜੀ।
ਨਾਸਿਕ ਦਾ ਬੈਂਡ ਹੋਵੇ, ਮਹਾਰਾਸ਼ਟਰ ਤੋਂ ਆਇਆ ਹੋਵੇ, ਸੂਬੇ 'ਚੋਂ ਕੁਝ ਮੰਗਵਾ ਰਹੇ ਹੋ, ਕੋਈ ਸੂਬੇ ਤੋਂ ਬਾਹਰੋਂ ਮੰਗਵਾ ਰਹੇ ਹੋ?
ਹਾਂ, ਇਸ ਵਾਰ ਸਾਡੇ ਸੂਬੇ ਤੋਂ ਵੀ ਇੱਕ ਚੀਜ਼ ਆਏਗੀ ਅਤੇ ਕੁਛ ਆਗਰਾ, ਕੋਈ ਦਿੱਲੀ, ਇੱਕ ਜਗ੍ਹਾ ਹੋਰ, ਤਿੰਨ ਜਗ੍ਹਾ ਤੋਂ ਅਲੱਗ-ਅਲੱਗ ਚੀਜ਼ਾਂ ਆਉਣਗੀਆਂ।
ਮਤਲਬ ਉਹ ਚੀਜ਼ ਹਿਡਨ ਕਰਤੀ ਹੈ ਜਿੱਥੋਂ YouTube ਤੋਂ ਲੱਭਿਆ ਜਾ ਸਕਦਾ ਵੀ ਇਸ ਸਟੇਟ 'ਚੋਂ ਆ ਜੇ।
ਨਹੀਂ ਵੇਖੋ, ਥੋੜ੍ਹਾ ਜਿਹਾ ਸਸਪੈਂਸ ਰਹਿਣਾ ਚਾਹੀਦਾ। ਸਸਪੈਂਸ ਇਸ ਲਈ ਰਹਿਣਾ ਚਾਹੀਦਾ ਕਿ ਸੋਸ਼ਲ ਮੀਡੀਆ ਬਹੁਤ ਸਟਰੋਂਗ ਹੈ ਜੀ। 1 ਤਰੀਕ ਤੋਂ ਸਾਡਾ ਸੋਸ਼ਲ ਮੀਡੀਆ ਦੀ ਸਾਰੀ ਤੁਹਾਡੇ ਸਹਿਯੋਗ ਦੇ ਨਾਲ ਸਾਰੀ ਐਡ ਸਟਾਰਟ ਹੋ ਜਾਏਗੀ, ਉਹਦੇ ਵਿੱਚ ਸਾਰਾ ਕੁਛ ਕਲੀਅਰ ਹੋ ਜਾਏਗਾ ਜੀ। 7-8 ਦਿਨ ਦਾ ਟਾਈਮ ਦੇ ਦਿਓ, ਕੁਛ ਐਡ ਔਨ ਹੋਰ ਚੱਲ ਰਿਹਾ, ਇੱਕ ਅੱਧੀ ਚੀਜ਼ ਹੋਰ ਵੀ ਐਡ ਔਨ ਹੋ ਰਹੀ ਹੈ।
ਜਿਹੜੀ ਪਿਛਲੀ ਵਾਰ ਆਪਾਂ ਗੱਲ ਕੀਤੀ ਸੀ, ਕਹਿ ਦਿੰਦੇ ਆ ਜੀ ਅਮੀਰਾਂ ਦੀ ਕਲੱਬ ਆ, ਪੈਸਾ ਬਹੁਤ ਖਰਚਦੇ ਆ, ਇਸ ਵਾਰ ਕਿੰਨੇ ਕੁ ਖਰਚ ਦੇਣ ਲੱਗੇ ਆ?
ਤੁਹਾਨੂੰ ਲੱਗਦਾ ਕਿ ਨਿਊ ਏਕਤਾ ਕਲੱਬ ਪੈਸੇ ਖਰਚਦਾ ਜੀ? ਬਟਾਲਾ ਵਾਸੀ ਬਹੁਤ ਸਹਿਯੋਗ ਕਰਦੇ ਆ ਜੀ। ਅਸੀਂ ਤਾਂ ਜੇਬੇ 'ਚ ਹੱਥ ਪਾ ਕੇ ਜਾਂਦੇ ਹਾਂ, ਜੇਬੇ 'ਚ ਹੱਥ ਪਾ ਕੇ ਵਾਪਸ ਆ ਜਾਂਦੇ ਹਾਂ ਜੀ। ਇੱਕ ਗੱਲ, ਸ਼ਹਿਰ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜਾ ਸਾਡੇ ਦੂਜੇ ਫੰਕਸ਼ਨ ਨੂੰ ਵੀ ਇੰਨਾ ਸਪੋਰਟ ਕਰਦਾ ਵਾ। ਲਾਸਟ ਟਾਈਮ ਆਪਾਂ ਜਦੋਂ ਸ਼ੋਭਾ ਯਾਤਰਾ 'ਤੇ ਗਏ ਹਾਂ ਅਤੇ ਮੇਰੇ ਖਿਆਲ ਨਾਲ ਸੈਂਕੜਾ ਲੋਕਾਂ ਨੇ ਖਿਲਾਰ ਖਿਲਾਰ ਕੇ ਮੈਨੂੰ ਕਿਹਾ ਹਰ ਸਾਲ ਯਾਤਰਾ ਕੱਢੋਗੇ, ਅਤੇ ਉਹਨਾਂ ਦੇ ਹੀ ਜੋਸ਼ ਦੇ ਨਾਲ ਫਿਰ ਦੂਜੀ ਵਾਰ ਨਿਊ ਏਕਤਾ ਕਲੱਬ ਇਹ ਯਾਤਰਾ ਕੱਢ ਰਿਹਾ।
ਕੱਢਣੀ ਵੀ ਚਾਹੀਦੀ ਆ ਔਰ ਫੈਸਲਾ ਵੀ ਲੱਗਦਾ ਕੱਲ੍ਹ ਹੀ ਲਿਆ ਵਾ, ਇਸ ਤੋਂ ਪਹਿਲਾਂ ਕੋਈ ਐਸੀ ਗੱਲ ਨਹੀਂ ਸੀ। ਕੱਲ੍ਹ ਜਦੋਂ ਮੀਟਿੰਗ ਹੋਈ ਆ, ਉਹਦੇ 'ਚ ਤੁਸੀਂ ਆਪਣੇ ਜਿਹੜੇ ਮੈਂਬਰ ਸੀ ਕੀ ਕੋਈ ਰੂਪਰੇਖਾ ਲੈ ਕੇ ਕੀ ਰੂਟ ਪਲਾਨ ਰਹੇਗਾ?
ਮੈਂ ਤੁਹਾਨੂੰ ਇੱਕ ਗੱਲ ਕਹਾਂ ਜੀ, ਇਹ ਯਾਤਰਾ 10-12 ਦਿਨ ਬਾਅਦ ਯਾਤਰਾ ਵਾ, ਇਹਦੀ ਪਲੈਨਿੰਗ ਕਰਨ ਵਾਸਤੇ ਨਿਤਿਨ ਜੀ ਘੱਟੋ ਘੱਟ 2.5-3 ਮਹੀਨੇ ਦਾ ਪ੍ਰੋਸੈਸ ਹੁੰਦਾ ਜੀ। 3 ਮਹੀਨੇ ਪਹਿਲਾਂ ਹੀ ਏਕਤਾ ਕਲੱਬ ਨੇ ਫਾਈਨਲ ਕਰ ਲਿਆ ਦਾ ਸੀ ਇਹ ਯਾਤਰਾ ਦਾ ਜੀ। ਇੱਕ ਦਿਨ 'ਚ ਫਾਈਨਲ ਨਹੀਂ ਹੁੰਦਾ, ਜਿਹੜੀ ਆਪਾਂ ਚੀਜ਼ਾਂ ਲੈ ਕੇ ਆ ਰਹੇ ਹਾਂ ਇੱਕ ਦਿਨ 'ਚ ਮਿਲਦੀਆਂ ਨਹੀਂ, ਮਤਲਬ ਉਹਨਾਂ ਨੂੰ ਲੱਭਣਾ ਕਰਨਾ, ਸਾਡੇ ਬੰਦੇ ਵੀ ਵੇਖਣ ਜਾਂਦੇ ਆ ਜੀ। ਇੱਦਾਂ ਨਹੀਂ ਕਿ ਆਪਾਂ ਫੋਨ ਕੀਤਾ ਅਤੇ ਕੰਮ ਹੋ ਗਿਆ, ਉੱਥੇ ਜਾਂਦੇ ਵੀ ਆ ਜੀ। ਰੂਪਰੇਖਾ ਜਿੱਦਾਂ ਜਿੱਦਾਂ ਦੈਨਿਕ ਪ੍ਰਾਰਥਨਾ ਸਭਾ ਸ਼ੋਭਾ ਯਾਤਰਾ ਚੱਲਦੀ ਜੀ, ਆਪਣੀ ਪੁਰਾਣੀ ਦਾਣਾ ਮੰਡੀ ਤੋਂ ਸਟਾਰਟ ਹੋ ਕੇ ਨਹਿਰੂ ਗੇਟ, ਨਹਿਰੂ ਗੇਟ ਤੋਂ ਸਾਰੇ ਗੇਟਾਂ ਦਾ ਭ੍ਰਮਣ ਕਰਕੇ ਪਹਾੜੀ ਗੇਟ ਜਾਗਰਣ ਵਾਲੇ ਸਥਲ 'ਤੇ ਜਿੱਥੇ ਪਹਿਲਾਂ ਜਾਗਰਣ ਸਾਡਾ ਹੁੰਦਾ ਰਿਹਾ, ਉੱਥੇ ਸੰਪੂਰਨ ਹੋਏਗੀ ਜੀ।
ਧੀਰਜ ਕੁੰਦਰਾ ਮੁੱਖ ਸੇਵਾਦਾਰ ਨੇ ਨਿਊ ਏਕਤਾ ਕਲੱਬ ਦੇ, ਕਹਿੰਦੇ ਇਸ ਵਾਰ ਵੀ ਕੁਝ ਵੱਖਰਾ ਦੇਵਾਂਗੇ, ਪੰਜਾਬ 'ਚੋਂ ਤੇ ਦੇਖਣ ਯੋਗ ਕੁਝ ਹੋਏਗਾ ਹੀ, ਪੰਜਾਬ ਦੇ ਨਾਲ ਲੱਗਦੇ ਸੂਬਿਆਂ 'ਚੋਂ ਵੀ ਕੁਝ ਵੱਖਰਾ ਸੰਗਤ ਨੂੰ ਦਿਖਾਵਾਂਗੇ, ਪ੍ਰਭੂ ਰਾਮ ਦਾ ਗੁਣਗਾਨ ਕਰਾਂਗੇ। ਜੇ ਯਾਤਰਾ ਦੀ ਗੱਲ ਕੀਤੀ ਜਾਵੇ, ਜੋ ਪਿਛਲੇ ਦਿਨਾਂ ਦੇ ਵਿੱਚ ਚਰਚਾ ਦੇ ਵਿੱਚ ਸੀ ਕਿ New Ekta club ਜਾਂ 4 ਤਰੀਕ ਨੂੰ ਯਾਤਰਾ ਕੱਢੇਗਾ ਜਾਂ ਫਿਰ 6 ਨੂੰ ਕੱਢੇਗਾ, ਉਹ ਸਾਫ਼ ਕਰ ਦਿੱਤਾ ਹੈ। ਕਹਿੰਦੇ ਕਿ ਚਰਚਾ ਇਹਨਾਂ ਤੱਕ ਵੀ ਪਹੁੰਚੀ ਸੀ, ਪਰ New Ekta club ਜਦੋਂ ਤੱਕ ਵੀ ਪ੍ਰਭੂ ਸ਼੍ਰੀ ਰਾਮ ਦੀ ਯਾਤਰਾ ਦੇ ਵਿੱਚ ਹਿੱਸਾ ਲਏਗਾ ਤੇ ਉਹ ਦੈਨਿਕ ਪ੍ਰਾਰਥਨਾ ਸਭਾ ਦੇ ਝੰਡੇ ਥੱਲੇ ਹੀ ਲਏਗਾ। ਰੂਟ ਬੇਸ਼ੱਕ ਸ਼ਹਿਰ ਤੋਂ ਬਾਹਰ ਦਾ ਹੋਏਗਾ, ਕਿਉਂਕਿ ਝਾਕੀਆਂ ਵੱਡੀਆਂ ਹੁੰਦੀਆਂ ਨੇ, ਦੇਖਣ ਯੋਗ ਹੁੰਦੀਆਂ ਨੇ, ਇਸ ਲਈ ਸ਼ਹਿਰ ਦੇ ਅੰਦਰੋਂ ਜਾਣਾ ਉਹ ਵਾਹਨ ਲੈ ਕੇ ਮੁਸ਼ਕਿਲ ਹੁੰਦਾ। ਇਸ ਲਈ ਸ਼ਹਿਰ ਦੀ ਪਰਿਕਰਮਾ ਕਰਦਾ ਹੋਇਆ ਪਹਾੜੀ ਗੇਟ ਆ ਕੇ ਇਹ ਯਾਤਰਾ ਸਮਾਪਤ ਹੋਏਗੀ। ਕੈਮਰਾਮੈਨ ਬੰਟੀ ਦੇ ਨਾਲ ਪੰਜਾਬ 18 ਲਈ ਨਿਤਿਨ ਲੂਥਰਾ, ਬਟਾਲਾ।